Office of the District Session Judge Amritsar ਦੇ ਵੱਲੋਂ ਕਲਰਕ ਦੀਆਂ ਸੱਠ ਅਸਾਮੀਆਂ ਦੀ ਜਿਹੜੀ ਭਰਤੀ ਆ, ਉਹ ਕੱਢੀ ਗਈ ਆ। ਇੱਥੇ ਸਭ ਤੋਂ ਪਹਿਲੀ ਗੱਲ, ਜਿਵੇਂ ਆਪਾਂ ਦੱਸਦੇ ਹੁੰਦੇ ਆ ਕਿ ਕੀ ਇਹ ਅਸਾਮੀਆਂ ਪਰਮਾਨੈਂਟ ਨੇ ਜਾਂ ਐਡਹੌਕ ਬੇਸਿਸ ਨੇ, ਤਾਂ ਇਹ ਗੱਲ ਕਲੀਅਰ ਕਰ ਦਈਏ ਪਹਿਲਾਂ ਕਿ ਜਿਹੜੀਆਂ ਇਹ ਅਸਾਮੀਆਂ ਨੇ, ਇਹ ਹਨ ਜੀ ਐਡਹੌਕ ਬੇਸਿਸ। ਕਦੋਂ ਤੱਕ ਨੇ? ਛੇ ਮਹੀਨੇ ਦੇ ਲਈ ਜਾਂ ਜਦੋਂ ਤੱਕ ਰੈਗੂਲਰ ਅਪੁਆਇੰਟਮੈਂਟ ਨਹੀਂ ਹੁੰਦੀ। ਭਾਵ ਛੇ ਮਹੀਨੇ ਦੇ ਲਈ ਤੁਹਾਨੂੰ ਇਹ ਜਿਹੜੀ ਜੌਬ ਆ ਮਿਲ ਸਕਦੀ ਆ। ਜੇਕਰ ਹਾਈ ਕੋਰਟ ਦੇ ਵੱਲੋਂ ਕਲਰਕ ਦੀਆਂ ਹੋਰ ਅਸਾਮੀਆਂ, ਇਹਨਾਂ ਅਸਾਮੀਆਂ ਦੇ ਵਿਰੁੱਧ ਰੈਗੂਲਰ ਭਰਤੀ ਨਹੀਂ ਕੀਤੀ ਜਾਂਦੀ, ਤਾਂ ਇਹ ਅੱਗੇ ਤੁਹਾਨੂੰ ਕੰਟੀਨਿਊ ਵੀ ਕਰ ਸਕਦੇ ਨੇ, ਸਾਲ, ਦੋ ਸਾਲ, ਪੰਜ ਸਾਲ, ਜਦੋਂ ਤੱਕ ਨਵੀਂ ਭਰਤੀ ਨਹੀਂ ਨਿਕਲਦੀ। ਸੋ ਸਾਰੀ ਡਿਟੇਲ ਦੇਖਾਂਗੇ ਇਸ ਵੀਡੀਓ ਦੇ ਵਿੱਚ। ਪਹਿਲੀ ਗੱਲ ਆ ਕਿ ਲਾਸਟ ਤਰੀਕ ਇਸ ਦੀ ਕਿੰਨੀ ਰਹੇਗੀ, ਤਾਂ ਇਹ ਰਹੇਗੀ ਜੀ ਛੇ ਦਸੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਸੀਂ ਆਪਣੇ ਫਾਰਮ ਨੇ ਜਿਹੜੇ ਉਹ Office of the District Session Judge Amritsar ਦੇ ਵਿੱਚ ਆਪਣੇ ਜਮ੍ਹਾਂ ਕਰਵਾਉਣੇ ਨੇ। ਸੈਲਰੀ ਬਹੁਤ ਵਧੀਆ ਰਹੇਗੀ ਇਸ ਵਿੱਚ ਜੀ। ਸੈਲਰੀ ਤੁਹਾਡੀ ਰਹੇਗੀ ਉਨੱਤੀ ਹਜ਼ਾਰ ਦੋ ਸੌ ਰੁਪਈਆ ਪਰ ਮੰਥ, ਇਹ ਸੈਲਰੀ ਤੁਹਾਨੂੰ ਰਹੇਗੀ। ਅੱਗੇ ਗੱਲ ਕਰੀਏ ਜੀ, ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ ਇਹ ਪੋਸਟਾਂ ਨੂੰ ਭਰਨ ਦੇ ਲਈ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਕੈਟਾਗਰੀ ਵਾਈਜ਼ ਕਿਹੜੀਆਂ-ਕਿਹੜੀਆਂ ਅਸਾਮੀਆਂ ਕਿਹੜੀ-ਕਿਹੜੀ ਕੈਟਾਗਰੀ ਨੂੰ ਅਲਾਟ ਕੀਤੀਆਂ ਹੋਈਆਂ ਨੇ। ਤਾਂ ਦੋ ਜਿਹੜੀਆਂ ਪਾਸਪੋਰਟ ਸਾਈਜ਼ ਤੁਸੀਂ ਫੋਟੋਆਂ ਲੈਣੀਆਂ ਨੇ। ਇਸ ਪੀ ਡੀ ਐਫ ਦੇ ਵਿੱਚ ਇੱਕ ਤੁਹਾਨੂੰ ਪਰਫਾਰਮਾ ਦਿੱਤਾ ਗਿਆ, ਉਸ ਪਰਫਾਰਮੇ ਦੇ ਨਾਲ ਤੁਸੀਂ ਦੋ ਪਾਸਪੋਰਟ ਫੋਟੋਆਂ ਲਾ ਕੇ ਫਾਰਮ ਭਰ ਕੇ ਇਸ ਆਫਿਸ ਵਿੱਚ ਜਮ੍ਹਾਂ ਕਰਵਾ ਦੇਣਾ ਹੈ। ਇਹ ਤੁਸੀਂ ਬਾਈ ਪੋਸਟ ਭੇਜ ਸਕਦੇ ਹੋ ਜਾਂ ਤੁਸੀਂ ਆਪ ਜਾ ਕੇ ਵੀ ਜਮ੍ਹਾਂ ਕਰਵਾ ਸਕਦੇ ਹੋ। ਨੰਬਰ ਆਫ ਵੈਕੈਂਸੀਜ਼ ਨੇ ਜੀ ਸੱਠ, ਜਨਰਲ ਦੀਆਂ ਅਸਾਮੀਆਂ ਨੇ ਸੱਤ, ਜਨਰਲ ਵੂਮੈਨ ਦੇ ਲਈ ਜਿਹੜੀਆਂ ਰਿਜ਼ਰਵ ਰੱਖੀਆਂ ਗਈਆਂ ਨੇ ਉਹ ਨੇ ਜੀ ਛੇ ਅਸਾਮੀਆਂ, ਭਾਵ ਤੇਰ੍ਹਾਂ ਅਸਾਮੀਆਂ ਜਨਰਲ ਕੈਟਾਗਰੀ ਦੇ ਲਈ ਇਸ ਵਿੱਚ ਹਨ। ਜਨਰਲ ਈ ਡਬਲਿਊ ਐਸ ਦੇ ਵਿੱਚ ਦੋ ਅਸਾਮੀਆਂ, ਜਨਰਲ ਈ ਡਬਲਿਊ ਐਸ ਵੂਮੈਨ ਦੇ ਲਈ ਤਿੰਨ ਅਸਾਮੀਆਂ। ਇਹ total general category plus E W S ਦੀਆਂ ਅਸਾਮੀਆਂ ਤੁਹਾਡੇ ਸਾਹਮਣੇ ਸਕਰੀਨ ਉੱਪਰ ਤੁਹਾਨੂੰ ਨਜ਼ਰ ਆ ਰਹੀਆਂ ਨੇ। ਇਸ ਤੋਂ ਅੱਗੇ ਗੱਲ ਕਰੀਏ ਜੀ, ਬੀ ਸੀ ਕੈਟਾਗਰੀ ਦੇ ਲਈ ਚਾਰ ਅਸਾਮੀਆਂ, ਬੀ ਸੀ ਵੂਮੈਨ ਦੇ ਲਈ ਚਾਰ ਅਸਾਮੀਆਂ, ਭਾਵ ਚਾਰ ਅਸਾਮੀਆਂ ਜਿਹੜੀਆਂ ਪਹਿਲੀਆਂ ਨੇ ਬੀ ਸੀ ਦੇ ਲਈ, ਇਹਨਾਂ ਦੇ ਵਿੱਚ ਵੂਮਨ ਅਤੇ ਮੇਲ ਦੋਨੇ ਕਿਸੇ ਨੂੰ ਵੀ ਮਿਲ ਸਕਦੀ ਹੈ ਅਤੇ ਜਿਹੜੀਆਂ ਇਹ ਚਾਰ ਅਸਾਮੀਆਂ ਨੇ, ਇਹ ਸਿਰਫ ਵੂਮਨ ਦੇ ਲਈ ਰਿਜ਼ਰਵ ਹੋਣਗੀਆਂ। ਭਾਵ ਅੱਠ ਅਸਾਮੀਆਂ ਜਿਹੜੀਆਂ ਟੋਟਲ ਇਹ ਬੀ ਸੀ ਕੈਟਾਗਰੀ ਦੇ ਲਈ ਇਹਦੇ ਵਿੱਚ ਰਿਜ਼ਰਵ ਰੱਖੀਆਂ ਗਈਆਂ ਨੇ। ਅੱਗੇ ਹੈ ਜੀ ਐਸ ਸੀ ਮਜ਼੍ਹਬੀ ਸਿੱਖ ਅਤੇ ਵਾਲਮੀਕੀ ਦੇ ਲਈ ਪੰਜ ਅਸਾਮੀਆਂ, ਐਸ ਸੀ ਮਜ਼੍ਹਬੀ ਸਿੱਖ ਅਤੇ ਵਾਲਮੀਕੀ ਵੂਮਨ ਦੇ ਲਈ ਤਿੰਨ ਅਸਾਮੀਆਂ, ਭਾਵ ਅੱਠ ਅਸਾਮੀਆਂ ਐਸ ਸੀ ਮਜ਼੍ਹਬੀ ਅਤੇ ਵਾਲਮੀਕੀ ਸਿੱਖਾਂ ਦੇ ਲਈ ਰਿਜ਼ਰਵ ਜਿਹੜੀਆਂ ਰੱਖੀਆਂ ਗਈਆਂ ਨੇ। ਇਸ ਤੋਂ ਅੱਗੇ ਦੇਖੀਏ ਜੀ, ਜਿਹੜੇ ਐਸ ਸੀ ਅਦਰਜ਼ ਵਾਲੇ ਨੇ, ਉਹਨਾਂ ਦੇ ਲਈ ਪੰਜ ਅਸਾਮੀਆਂ, ਜਿਹਦੇ ਵਿੱਚ ਮੇਲ ਅਤੇ ਫੀਮੇਲ ਦੋਨੋਂ ਆ ਸਕਦੇ ਨੇ, ਅਤੇ ਐਸ ਸੀ ਅਦਰ ਦੇ ਲਈ ਵੂਮਨ ਦੇ ਲਈ ਤਿੰਨ ਅਸਾਮੀਆਂ, ਭਾਵ ਅੱਠ ਅਸਾਮੀਆਂ ਐਸ ਸੀ ਅਦਰ ਅਤੇ ਮੇਲ ਅਤੇ ਵੂਮਨ ਦੋਨਾਂ ਦੇ ਲਈ ਰਿਜ਼ਰਵ ਨੇ। ਐਕਸ ਸਰਵਿਸਮੈਨ ਦੇ ਲਈ ਤਿੰਨ ਅਸਾਮੀਆਂ, ਐਕਸ ਸਰਵਿਸਮੈਨ ਵੂਮਨ ਦੇ ਲਈ ਤਿੰਨ ਅਸਾਮੀਆਂ, ਐਕਸ ਸਰਵਿਸਮੈਨ ਐਸਸੀ ਮਜ਼੍ਹਬੀ ਸਿੱਖ ਵਾਲਮੀਕੀ ਦੇ ਲਈ ਦੋ ਅਸਾਮੀਆਂ, ਐਕਸ ਸਰਵਿਸਮੈਨ ਐਸਸੀ ਅਦਰ ਦੇ ਲਈ ਇੱਕ ਅਸਾਮੀ, ਐਕਸ ਸਰਵਿਸਮੈਨ ਬੀਸੀ ਦੇ ਲਈ ਦੋ ਅਸਾਮੀਆਂ ਰਿਜ਼ਰਵ ਜਿਹੜੀਆਂ ਇਸ ਵਿੱਚ ਰੱਖੀਆਂ ਗਈਆਂ ਨੇ। ਇਸ ਤੋਂ ਅੱਗੇ ਸਪੋਰਟਸਮੈਨ ਦੀਆਂ ਜੀ, ਸਪੋਰਟਸ ਪਰਸਨ ਦੇ ਵਿੱਚ ਇੱਕ ਅਸਾਮੀ, ਸਪੋਰਟਸ ਪਰਸਨ ਐਸਸੀ ਦੇ ਲਈ ਇੱਕ ਅਸਾਮੀ, ਸਪੋਰਟਸ ਪਰਸਨ ਵੂਮਨ ਦੇ ਲਈ ਇੱਕ ਅਸਾਮੀ, ਭਾਵ ਜਨਰਲ ਲਈ, ਹੈਂਡੀਕੈਪਡ ਦੇ ਲਈ ਦੋ ਅਸਾਮੀਆਂ, ਹੈਂਡੀਕੈਪਡ ਵੂਮਨ ਦੇ ਲਈ ਦੋ ਅਸਾਮੀਆਂ ਇਹ ਜਿਹੜੀਆਂ ਰਿਜ਼ਰਵ ਰੱਖੀਆਂ ਗਈਆਂ ਨੇ। ਇੱਕ ਕੰਡੀਸ਼ਨ ਹੋਰ ਲਗਾਈ ਹੈ, ਇਹ ਜਿਹੜੀਆਂ ਅਸਾਮੀਆਂ ਦੀ ਤੁਹਾਨੂੰ ਵੰਡ ਦੱਸੀ ਹੈ, ਜ਼ਰੂਰੀ ਨਹੀਂ ਕਿ ਇਹ ਵੰਡ ਸੌ ਪਰਸੈਂਟ ਹੀ ਭਰ ਜਾਣ। ਭਾਵ ਮੰਨ ਲਓ ਹੁਣ ਹੈਂਡੀਕੈਪਡ ਵੂਮਨ ਨੇ, ਇੱਕ ਮੰਨ ਕੇ ਚੱਲਦੇ ਹਾਂ, ਮੰਨ ਲਓ ਦੋ ਵੂਮਨ ਇਸ ਵਿੱਚ ਨਹੀਂ ਮਿਲਦੀਆਂ, ਇੱਕ ਵੂਮਨ ਹੈਂਡੀਕੈਪਡ ਵਿੱਚ ਆਉਂਦੀ ਹੈ, ਦੂਜੀ ਅਸਾਮੀ ਫਿਰ ਖਾਲੀ ਰਹਿ ਜਾਏਗੀ। ਤਾਂ ਇਹਦੇ ਲਈ ਕੀ ਕਰਨਗੇ? ਕਹਿੰਦੇ in case no candidate from reserve category is available or qualify for selection to the above mentioned posts, then appointment shall be made from general category. ਤਾਂ ਫਿਰ ਕੀ ਕੀਤਾ ਜਾਵੇਗਾ? ਇਹ ਸਾਰੀਆਂ ਜਨਰਲ ਕੈਟਾਗਰੀ ਦੇ ਵਿੱਚ ਕੰਸੀਡਰ ਹੋ ਜਾਣਗੀਆਂ, ਭਾਵ ਜਿਹੜੇ ਬਾਕੀ ਕੈਂਡੀਡੇਟ ਹੋਣਗੇ ਉਹਨਾਂ ਨੂੰ ਇਹ ਉਹਨਾਂ ਨੂੰ ਵਿਚਾਰਿਆ ਜਾ ਸਕਦਾ ਹੈ। ਭਾਵ ਜਿਵੇਂ ਆਪਾਂ ਪਹਿਲਾਂ ਉੱਪਰ ਗੱਲ ਕੀਤੀ ਆ ਕਿ ਜਨਰਲ ਦੇ ਲਈ ਸੱਤ ਛੇ ਦੋ ਤਿੰਨ, ਸੱਤ ਛੇ ਤੇਰਾਂ ਅਸਾਮੀਆਂ ਨੇ, ਤਾਂ ਤੇਰਾਂ ਦੇ ਵਿੱਚ ਉਹ ਐਡ ਹੋ ਜਾਣਗੀਆਂ, ਭਾਵ ਉਹ ਚੌਦਾਂ ਵੀ ਹੋ ਸਕਦੀਆਂ ਨੇ ਅਤੇ ਪੰਦਰਾਂ ਵੀ ਹੋ ਸਕਦੀਆਂ ਨੇ, ਜਾਂ ਨੰਬਰ ਆਫ ਕੈਂਡੀਡੇਟ ਉੱਪਰ ਡਿਪੈਂਡ ਕਰਦਾ ਕਿ ਕਿੰਨੇ ਕੈਂਡੀਡੇਟ ਐਲੀਜੀਬਲ ਨਹੀਂ ਹੁੰਦੇ ਜਾਂ ਕਿੰਨੀ ਕਿਹੜੀ ਕੈਟਾਗਰੀ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਬਚਦੀਆਂ ਨੇ। ਸੈਲਰੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤੀ ਹੈ ਕਿ ਸੈਲਰੀ ਮਿਲੇਗੀ ਤੁਹਾਨੂੰ ਉਨੱਤੀ ਹਜ਼ਾਰ ਦੋ ਸੌ ਰੁਪਇਆ ਪਰ ਮੰਥ।
ਕੁਆਲੀਫਿਕੇਸ਼ਨ ਕੀ ਹੈ? ਤੁਸੀਂ ਗ੍ਰੈਜੂਏਸ਼ਨ ਹੋਣੇ ਚਾਹੀਦੇ ਹੋ, ਬੀ ਏ ਜਾਂ ਬੀ ਐਸ ਸੀ ਕਿਸੇ ਵੀ ਯੂਨੀਵਰਸਿਟੀ ਤੋਂ ਤੁਸੀਂ ਕੀਤੀ ਹੋਣੀ ਚਾਹੀਦੀ ਆ। ਇਸ ਦੇ ਨਾਲ ਜਿਵੇਂ ਕਿ ਐਸ ਐਸ ਬੋਰਡ ਦੀਆਂ ਅਸਾਮੀਆਂ ਆਉਂਦੀਆਂ ਹੁੰਦੀਆਂ ਨੇ, ਉਹਦੇ ਵਿੱਚ ਤੁਹਾਡੇ ਤੋਂ ਕੰਪਿਊਟਰ ਸਰਟੀਫਿਕੇਟ ਮੰਗਿਆ ਜਾਂਦਾ ਹੈ, ਪਰ ਇਹਨਾਂ ਅਸਾਮੀਆਂ ਦੇ ਲਈ ਕੋਈ ਕੰਪਿਊਟਰ ਦਾ ਸਰਟੀਫਿਕੇਟ ਲਾਜ਼ਮੀ ਨਹੀਂ ਕੀਤਾ। ਸਿਰਫ ਤੁਹਾਨੂੰ ਜਿਹੜੀ ਪੰਜਾਬੀ ਵਿੱਚ ਤੁਸੀਂ ਦਸਵੀਂ ਪਾਸ ਹੋਣੇ ਚਾਹੀਦੇ ਹੋ ਅਤੇ ਉਸ ਦੇ ਨਾਲ ਤੁਹਾਨੂੰ ਕੰਪਿਊਟਰ ਦਾ ਚਲਾਉਣਾ ਆਉਣਾ ਚਾਹੀਦਾ। ਇਹਦੇ ਲਈ ਤੁਹਾਡੇ ਤੋਂ typing ਟੈਸਟ ਜਾਂ ਤੁਹਾਡੇ ਤੋਂ ਐਕਸਲ ਵਿੱਚ ਕੋਈ ਵੀ ਕੰਮ ਕਰਵਾ ਕੇ ਦੇਖਿਆ ਜਾ ਸਕਦਾ। ਉਮਰ ਜਿਹੜੀ ਰਹੇਗੀ ਉਹ ਤੁਹਾਡੀ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਹੋਣੀ ਚਾਹੀਦੀ ਹੈ। ਜਿਹੜੇ ਕੈਟਾਗਰੀ ਨੂੰ ਪੰਜਾਬ ਸਰਕਾਰ ਦੇ ਅਨੁਸਾਰ ਜਿੰਨੀ ਛੋਟ ਦਿੱਤੀ ਜਾਂਦੀ ਹੈ, ਜਿਵੇਂ ਕਿ ਐਸ ਸੀ ਨੂੰ ਪੰਜ ਸਾਲ ਦੀ ਛੋਟ ਦਿੱਤੀ ਜਾਂਦੀ ਹੈ, ਉਹ ਤੁਹਾਨੂੰ ਇਹ ਸੈਂਤੀ ਸਾਲ ਤੋਂ ਉੱਪਰ ਮਿਲ ਜਾਵੇ। ਹੁਣ ਅੱਗੇ ਗੱਲ ਕਰੀਏ ਜੀ, ਇਹਦਾ ਪ੍ਰੋਸੈਸ ਕੀ ਹੋਵੇਗਾ। ਫਾਰਮ ਜਿਹੜਾ ਹੈ ਉਹ ਤੁਸੀਂ ਤੁਹਾਨੂੰ ਦੱਸ ਦਿੱਤਾ ਹੈ ਕਿ ਇਹ ਐਡਰੈਸ ਹੈ District and Session Judge Amritsar, District Court Complex, Ajnala Road, Amritsar. ਇੱਥੇ ਤੁਹਾਡਾ ਪੰਜ ਵਜੇ ਤੋਂ ਪਹਿਲਾਂ, ਛੇ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਤੁਹਾਡਾ ਫਾਰਮ ਪਹੁੰਚ ਜਾਣਾ ਚਾਹੀਦਾ ਅਤੇ ਫਾਰਮ ਜੇਕਰ ਇਸ ਤੋਂ ਲੇਟ ਹੁੰਦਾ ਹੈ ਤਾਂ ਤੁਹਾਨੂੰ ਕੰਸੀਡਰ ਨਹੀਂ ਕੀਤਾ ਜਾਵੇਗਾ। ਬਹੁਤ ਇੰਪੋਰਟੈਂਟ ਗੱਲ ਤੁਹਾਨੂੰ ਮੈਂ ਦੱਸਣ ਲੱਗਿਆ। ਪਿੱਛੇ ਜਿਹੇ ਇੱਕ ਫਤਿਹਗੜ੍ਹ ਸਾਹਿਬ ਦੇ ਵਿੱਚ ਅਸਾਮੀਆਂ ਆਈਆਂ ਸੀ ਜੀ ਕੋਰਟ ਦੀਆਂ, ਉਹਨਾਂ ਵਿੱਚ ਉਹਨਾਂ ਨੇ ਇੱਕ ਓਬਜੈਕਸ਼ਨ ਲਗਾਈ ਸੀ ਕਿ ਤੁਹਾਡੇ ਜਿਹੜੇ ਡਾਕੂਮੈਂਟ ਨੇ ਉਹ ਜੇਕਰ ਤੁਹਾਡੇ ਸੈਲਫ ਅਟੈਸਟਡ ਨਹੀਂ ਹਨ, ਹਾਂਜੀ, ਜੇਕਰ ਤੁਹਾਡੇ ਸੈਲਫ ਅਟੈਸਟਡ ਫਾਰਮ ਨਹੀਂ ਹਨ ਤਾਂ ਉਹਨਾਂ ਨੇ ਓਬਜੈਕਸ਼ਨ ਲਗਾਈ ਸੀ ਅਤੇ ਜਿਹੜੇ ਕੈਂਡੀਡੇਟ ਦੇ ਸਰਟੀਫਿਕੇਟ ਸੈਲਫ ਅਟੈਸਟਡ ਨਹੀਂ ਸੀ ਉਹਨਾਂ ਨੂੰ ਇਨਐਲੀਜੀਬਲ ਕਰ ਦਿੱਤਾ ਗਿਆ ਸੀ। ਸੋ ਜਿਹੜੇ ਵੀ ਕੈਂਡੀਡੇਟ ਇਸ ਵੀਡੀਓ ਨੂੰ ਦੇਖ ਰਹੇ ਨੇ, ਇਸ ਵੀਡੀਓ ਨੂੰ ਦੇਖ ਕੇ ਫਾਰਮ ਭਰ ਰਹੇ ਨੇ, ਉਹ ਆਪਣੇ ਸਾਰੇ ਡਾਕੂਮੈਂਟ ਸੈਲਫ ਅਟੈਸਟਡ ਕਰਕੇ ਭੇਜਣ, ਕਿਉਂਕਿ ਉਸ ਤੋਂ ਬਾਅਦ ਜੇਕਰ ਤੁਹਾਡੇ 'ਤੇ ਓਬਜੈਕਸ਼ਨ ਲੱਗਦਾ ਤਾਂ ਤੁਹਾਨੂੰ ਉਸ ਤੋਂ ਬਾਅਦ ਕੰਸੀਡਰ ਨਹੀਂ ਕੀਤਾ ਜਾਵੇਗਾ। ਇਸ ਤੋਂ ਬਾਅਦ ਜਿਹੜੀ ਕੋਈ ਤੁਹਾਡੀ ਜਦੋਂ ਵੀ ਜੇਕਰ ਕੋਈ ਅਪਡੇਟ ਆਉਂਦੀ ਹੈ, ਤੁਹਾਡਾ ਪੇਪਰ ਕਦੋਂ ਹੋਵੇਗਾ ਜਾਂ ਸਿਲੈਕਸ਼ਨ ਦਾ ਕੀ ਪ੍ਰੋਸੀਜਰ ਹੋਵੇਗਾ ਜਾਂ ਜੇ ਕੋਈ ਵੀ ਅਪਡੇਟ ਹੈ, ਉਹ ਤੁਹਾਨੂੰ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਜਿਹੜੀ ਕਿ ਇਹ ਵਾਲੀ ਇੱਥੇ ਮੈਂਸ਼ਨ ਕੀਤੀ ਹੋਈ ਹੈ, ਜਿਹੜੀ ਮੈਂ ਤੁਹਾਨੂੰ ਕਮੈਂਟ ਬਾਕਸ ਵਿੱਚ ਵੀ ਪ੍ਰੋਵਾਈਡ ਕਰਵਾਵਾਂਗਾ। ਇੱਥੇ ਸਮੇਂ-ਸਮੇਂ 'ਤੇ ਤੁਸੀਂ ਚੈੱਕ ਕਰਦੇ ਰਹਿਣਾ, ਭਾਵ ਜੇਕਰ ਤੁਸੀਂ ਅਪਲਾਈ ਕਰ ਰਹੇ ਹੋ ਤਾਂ ਤੁਸੀਂ ਹਰ ਰੋਜ਼ ਦੋ ਟਾਈਮ ਇਹਨੂੰ ਜ਼ਰੂਰ ਚੈੱਕ ਕਰਿਓ ਤਾਂ ਕਿ ਤੁਹਾਨੂੰ ਕੋਈ ਇਹਨਾਂ ਦੀ ਜੇਕਰ ਕੋਈ ਅਪਡੇਟ ਆਉਂਦੀ ਹੈ ਮਿਸ ਨਾ ਹੋਵੇ। ਠੀਕ ਹੈ ਜੀ। ਇਸ ਤੋਂ ਅੱਗੇ ਇੱਕ ਇੰਪੋਰਟੈਂਟ ਗੱਲ ਹੋਰ ਹੈ, ਜਿਹੜੇ ਫਾਰਮ ਅਪਲਾਈ ਕਰਨਗੇ, ਉਹਨਾਂ ਕੈਂਡੀਡੇਟ ਵਿੱਚੋਂ ਕੈਂਡੀਡੇਟ ਦੇ ਵਿੱਚੋਂ ਇਹ ਐਲੀਜੀਬਲ ਕੈਂਡੀਡੇਟ ਦੀ ਲਿਸਟ ਪਾਉਣਗੇ। ਐਲੀਜੀਬਲ ਐਲੀਜੀਬਲ ਕੈਂਡੀਡੇਟ ਜਿਹੜੇ ਹੋਣਗੇ, ਉਹਨਾਂ ਦਾ ਇੱਕ ਰਿਟਨ ਟੈਸਟ ਲਿਆ ਜਾਵੇਗਾ, ਜਿਸ ਵਿੱਚ ਜਨਰਲ ਨੌਲੇਜ ਅਤੇ ਇੰਗਲਿਸ਼ ਕੰਪੋਜੀਸ਼ਨ ਦਾ ਟੈਸਟ ਹੋਵੇਗਾ। ਉਸ ਵਿੱਚ ਤੁਸੀਂ ਚਾਲੀ ਪਰਸੈਂਟ ਨੰਬਰ ਲੈਣੇ ਜ਼ਰੂਰੀ ਹੋਣਗੇ। ਇਹ ਵੀ ਇੱਕ ਇਹਨਾਂ ਦੀ ਕੰਡੀਸ਼ਨ ਇਸ ਵਿੱਚ ਦੱਸੀ ਗਈ ਹੈ। ਜਿਹੜਾ ਇਹ ਪਰਫਾਰਮਾ ਹੈ, ਉਹ ਇਹ ਪਰਫਾਰਮਾ ਤੁਹਾਨੂੰ ਪੀ ਡੀ ਐਫ ਦੇ ਵਿੱਚ ਜਿਹੜਾ ਕਮੈਂਟ ਬਾਕਸ ਹੈ, ਉਸ ਵਿੱਚ ਮਿਲ ਜਾਵੇਗਾ। ਸਿੰਪਲ ਪਰਫਾਰਮਾ ਹੈ, ਕੁਛ ਖਾਸ ਇਸ ਵਿੱਚ ਨਹੀਂ ਹੈ। ਨੇਮ ਜਿਹੜਾ ਕਿ ਤੁਸੀਂ ਬਲਾਕ ਲੈਟਰ ਵਿੱਚ ਲਿਖਣਾ ਹੈ। ਫਾਦਰ ਨੇਮ, ਇਹ ਵੀ ਬਲਾਕ ਲੈਟਰ ਵਿੱਚ ਲਿਖ ਦਿਓ। ਡੇਟ ਆਫ ਬਰਥ ਤੁਹਾਡੀ ਕਿੰਨੀ ਹੈ। ਕੈਟਾਗਰੀ ਜੇਕਰ ਕੋਈ ਹੈ ਤੁਹਾਡੀ ਤਾਂ ਉਹ ਕੈਟਾਗਰੀ ਮੈਂਸ਼ਨ ਕਰ ਦਿਓ। ਜੇਕਰ ਨਹੀਂ, ਜੇਕਰ ਤੁਸੀਂ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ ਤਾਂ ਤੁਸੀਂ ਇੱਥੇ ਜਨਰਲ ਕੈਟਾਗਰੀ ਮੈਂਸ਼ਨ ਕਰ ਸਕਦੇ ਹੋ। ਨੈਸ਼ਨੈਲਿਟੀ ਤੁਹਾਡੀ ਕੀ ਹੈ? ਇੰਡੀਅਨ ਹੋਵੇਗੀ ਮੋਸਟਲੀ। ਪਰਮਾਨੈਂਟ ਐਡਰੈਸ ਕੀ ਹੈ? ਕੋਰਸਪੋਂਡੈਂਸ ਐਡਰੈਸ ਕੀ ਹੈ? ਜੇਕਰ ਤੁਸੀਂ ਆਪਣੇ ਘਰ ਤੋਂ ਕਿਤੇ ਹੋਰ ਰਹਿ ਰਹੇ ਹੋ ਤਾਂ ਉੱਥੇ ਕੋਰਸਪੋਂਡੈਂਸ ਐਡਰੈਸ ਭਰ ਦਿਓ। ਜੇਕਰ ਤੁਸੀਂ ਆਪਣੇ ਘਰ ਹੀ ਰਹਿ ਰਹੇ ਹੋ ਪਰਮਾਨੈਂਟ, ਤਾਂ ਤੁਸੀਂ ਇੱਥੇ ਸੇਮ ਵੀ ਲਿਖ ਸਕਦੇ ਹੋ। ਚਾਹੇ ਤਾਂ ਸੇਮ ਲਿਖ ਦਿਓ ਵਰਡ ਜਾਂ ਫਿਰ ਉਸ ਨੂੰ ਰਿਪੀਟ ਕਰ ਦਿਓ ਜੋ ਤੁਸੀਂ ਪਰਮਾਨੈਂਟ ਐਡਰੈਸ ਲਿਖਿਆ ਹੈ। ਕੰਟੈਕਟ ਨੰਬਰ ਤੁਹਾਡਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਚੱਲਦਾ ਹੋਵੇ, ਤਾਂ ਕਿ ਤੁਹਾਨੂੰ ਜੇਕਰ ਕੰਟੈਕਟ ਕੀਤਾ ਜਾਵੇ ਤਾਂ ਤੁਹਾਡਾ ਮਿਸ ਨਾ ਹੋਵੇ। ਈਮੇਲ ਐਡਰੈਸ ਵੀ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਇਸ ਤੋਂ ਅੱਗੇ ਹੈ ਜੀ, ਕਹਿੰਦੇ ਕੀ ਤੁਸੀਂ ਪੰਜਾਬੀ ਮੈਟ੍ਰਿਕ ਤੱਕ ਪਾਸ ਹੋ? ਜੇਕਰ ਹੋ ਤਾਂ ਯੈਸ, ਜੇਕਰ ਨਹੀਂ ਹੋ ਤਾਂ ਤੁਸੀਂ ਇੱਥੇ ਐਲੀਜੀਬਲ ਨਹੀਂ ਹੈਗੇ। ਜੇਕਰ ਤੁਸੀਂ ਪਲੱਸ ਟੈਂਥ ਤੋਂ ਬਾਅਦ ਵੀ ਕੋਈ ਪੰਜਾਬੀ ਪਾਸ ਕੀਤੀ ਹੈ ਤਾਂ ਤਾਂ ਵੀ ਤੁਸੀਂ ਐਲੀਜੀਬਲ ਬਣ ਸਕਦੇ ਹੋ। ਐਕਸਪੀਰੀਅੰਸ ਜੇਕਰ ਕੋਈ ਹੈ ਤਾਂ ਤੁਸੀਂ ਇੱਥੇ ਮੈਂਸ਼ਨ ਕਰ ਸਕਦੇ ਹੋ। ਵੈਸੇ ਐਕਸਪੀਰੀਅੰਸ ਦਾ ਕੋਈ ਇਹਦੇ ਵਿੱਚ ਵੱਡਾ ਰੋਲ ਨਹੀਂ ਰਹੇਗਾ। ਕੁਆਲੀਫਿਕੇਸ਼ਨ ਦੇ ਮਾਰਕਸ ਨੇ ਜਿਹੜੇ ਤੁਹਾਡੇ ਮੈਟ੍ਰਿਕ ਦੇ ਭਰ ਦੋਗੇ, ਪਲੱਸ ਟੂ ਦੇ ਭਰ ਦੋਗੇ, ਗ੍ਰੈਜੂਏਸ਼ਨ ਦੇ ਭਰ ਦੋਗੇ, ਪੋਸਟ ਗ੍ਰੈਜੂਏਸ਼ਨ ਜੇਕਰ ਤੁਹਾਡੇ ਕੋਲ ਹੈ। ਜੇਕਰ ਇਸ ਤੋਂ ਬਿਨਾਂ ਕੋਈ ਹੋਰ ਕੁਆਲੀਫਿਕੇਸ਼ਨ ਵੀ ਤੁਹਾਡੇ ਕੋਲ ਹੈ ਤਾਂ ਤੁਸੀਂ ਉਹ ਵੀ ਇੱਥੇ ਮੈਂਸ਼ਨ ਕਰ ਸਕਦੇ ਹੋ। ਇਹ ਜਿਹੜੇ ਡਾਕੂਮੈਂਟ ਦੱਸੇ ਨੇ ਜੀ, ਜਿਵੇਂ proof of date of birth, ਇਹਦੀ ਜਗ੍ਹਾ 'ਤੇ ਤੁਸੀਂ ਟੈਂਥ ਦਾ ਸਰਟੀਫਿਕੇਟ ਲਗਾ ਸਕਦੇ ਹੋ। Photocopy of matric certificate with Punjabi, ਇਹ ਪੰਜਾਬੀ ਦੇ ਲਈ ਵੀ ਤੁਸੀਂ ਦਸਵੀਂ ਦਾ ਸਰਟੀਫਿਕੇਟ ਲਗਾ ਸਕਦੇ ਹੋ। Photocopy of self attested educational qualification, ਸਾਰੇ ਜਿਹੜੇ ਤੁਹਾਡੇ ਐਜੂਕੇਸ਼ਨ ਦੇ ਸਰਟੀਫਿਕੇਟ ਨੇ ਉਹ ਤੁਸੀਂ ਸੈਲਫ ਅਟੈਸਟਡ ਜ਼ਰੂਰ ਕਰਨੇ ਨੇ, ਉਹ ਵੀ ਨਾਲ ਲਗਾਉਣੇ ਨੇ। Photocopy of self attested caste certificate, ਜੇਕਰ ਕਿਸੇ ਕਾਸਟ ਨੂੰ ਬਿਲੋਂਗ ਕਰਦੇ ਹੋ ਤਾਂ ਉਹ ਜ਼ਰੂਰ ਲਗਾਉਣਾ ਹੈ। ਐਕਸਪੀਰੀਅੰਸ ਸਰਟੀਫਿਕੇਟ ਜੇ ਤੁਹਾਡੇ ਕੋਲ ਹੈ ਤਾਂ ਉਹ ਵੀ ਜ਼ਰੂਰ ਲਗਾਉਣਾ ਹੈ। ਐਡਰੈਸ ਪ੍ਰੂਫ ਜਿਵੇਂ ਕਿ ਆਧਾਰ ਕਾਰਡ ਹੋ ਗਿਆ, ਜਾਂ ਜੇਕਰ ਤੁਹਾਡੇ ਕੋਲ ਪੈਨ ਕਾਰਡ ਹੈ, ਜਾਂ ਜਿਹੜਾ ਵੀ ਤੁਸੀਂ ਪ੍ਰੂਫ ਐਡਰੈਸ ਦੇ ਲਈ ਲਗਾਉਣਾ ਚਾਹੁੰਦੇ ਹੋ ਉਹ ਇੱਥੇ ਲਗਾ ਸਕਦੇ ਹੋ। ਟੂ ਆਇਡੈਂਟੀਕਲ ਫੋਟੋਗ੍ਰਾਫਸ, ਇਹ ਤੁਸੀਂ ਫੋਟੋਆਂ ਦੋ ਜ਼ਰੂਰ ਇਸ ਫਾਰਮ ਦੇ ਨਾਲ ਪੇਸਟ ਕਰਨੀਆਂ ਨੇ। ਇੱਕ ਉੱਪਰ ਪਰਫਾਰਮ ਇੱਕ ਜਗ੍ਹਾ ਬਣੀ ਹੋਈ ਹੈ, ਉੱਥੇ ਫੋਟੋ ਪੇਸਟ ਕਰ ਦਿਓ ਅਤੇ ਦੂਜੀ ਨਾਲ ਸਟੈਪਲ ਕਰ ਦਿਓ। ਸੋ ਇਹ ਸੀ ਜੀ ਆਪਣੀ ਪੂਰੀ ਜਿਹੜੀਆਂ ਸੱਠ ਪੋਸਟਾਂ ਨੇ ਅੰਮ੍ਰਿਤਸਰ ਕੋਰਟ ਦੇ ਵਿੱਚ, ਉਹਦੀ detailed video. Link comment box ਵਿੱਚ ਤੁਹਾਨੂੰ ਇੱਕ ਤਾਂ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਦੇਵਾਂਗਾ, ਇੱਕ ਇਹ ਜਿਹੜੀ ਪੀ ਡੀ ਐਫ ਹੈ ਇਸ ਦਾ ਲਿੰਕ ਤੁਹਾਨੂੰ ਮੈਂ ਆਪਣੇ ਕਮੈਂਟ ਬਾਕਸ ਵਿੱਚ ਦੇ ਦੇਵਾਂਗਾ। ਜਿਹੜੇ ਕੈਂਡੀਡੇਟ ਅੰਮ੍ਰਿਤਸਰ ਦੇ ਨੇੜੇ ਨੇ ਅਤੇ ਬੇਰੁਜ਼ਗਾਰ ਨੇ, ਜਿਨ੍ਹਾਂ ਨੂੰ typing ਆਉਂਦੀ ਹੈ, ਉਹ ਇਹਨਾਂ ਪੋਸਟਾਂ ਨੂੰ ਜ਼ਰੂਰ ਅਪਲਾਈ ਕਰਨ। ਇਹਨਾਂ ਪੋਸਟਾਂ ਦੇ ਲਈ ਅਪਰੋਕਸੀਮੇਟਲੀ ਮੈਨੂੰ ਜਿੱਥੇ ਤੱਕ ਲੱਗਦਾ ਤਾਂ ਪੰਜ ਹਜ਼ਾਰ ਤੱਕ ਜਿਹੜੇ ਫਾਰਮ ਨੇ ਉਹ ਭਰੇ ਜਾ ਸਕਦੇ ਨੇ। ਇਹ ਇੱਕ ਮੇਰਾ ਅੰਦਾਜ਼ਾ ਹੈ, ਹੋ ਸਕਦਾ ਘੱਟ ਵੀ ਹੋ ਜਾਣ ਅਤੇ ਹੋ ਸਕਦਾ ਵੱਧ ਵੀ ਹੋ ਜਾਣ। ਸੋ ਜਿਹੜੇ ਵੀ ਫਾਰਮ ਅਪਲਾਈ ਕਰਨਾ ਚਾਹੁੰਦੇ ਨੇ, ਐਲੀਜੀਬਲ ਨੇ, ਉਹ ਇਹਨਾਂ ਨੂੰ ਜ਼ਰੂਰ ਭਰਨ। ਧੰਨਵਾਦ।